ਇੱਕ ਸੁਨੇਹਾ ਹੈ ਸਮੁੱਚੇ ਪੰਜਾਬ ਦੇ ਲੋਕਾਂ ਦਾ ਸੱਤਾਧਰ ਪਾਰਟੀ ਨੂੰ ਕਿ ਅਸੀਂ ਤੁਹਾਨੂੰ ਮੁਕੰਮਲ ਤੌਰ ਤੇ ਨਕਾਰ ਦਿੱਤਾ ਹੈ। ਬਸ ਤਿੰਨ ਸੀਟਾਂ ਆਉਣੀਆਂ, ਜਿਹੜੇ 92 ਸੀਟਾਂ ਦੇ ਨਾਲ ਜਿੱਤ ਕੇ ਗਏ ਸਨ, ਜਿਨ੍ਹਾਂ ਦਾ ਕਬਜ਼ਾ ਸੀ 92 ਵਿਧਾਨ ਸਭਾ ਤੇ, ਲੇਕਿਨ ਕੇਵਲ ਤਿੰਨ ਸੀਟਾਂ ਆਉਣੀਆਂ। ਮੈਂ ਸਮਝਦਾ ਹਾਂ ਕਿ ਇਹ ਆਮ ਆਦਮੀ ਪਾਰਟੀ ਜਿਹੜੀ ਰੋਜ਼ਾਨਾ ਬੜੀਆਂ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਹੈ, ਉਹਦੇ ਕਾਰਜਕਾਲ ਤੇ ਪੰਜਾਬ ਦੇ ਲੋਕਾਂ ਨੇ ਮੋਹਰ ਲਾ ਦਿੱਤੀ। ਇਹ ਬੀਜੇਪੀ ਨੂੰ ਬਹੁਤ ਵੱਡਾ ਸੁਨੇਹਾ ਪੰਜਾਬ ਦੇ ਲੋਕਾਂ ਨੇ ਦਿੱਤਾ ਹੈ ਕਿ ਪੂਰੇ ਦੇਸ਼ ਭਰ ਦੇ ਵਿੱਚ ਤਾਂ ਕਿਤੇ ਤੁਹਾਡੀ ਦਾਲ ਗਲ ਸਕਦੀ ਹੈ, ਲੇਕਿਨ ਪੰਜਾਬ ਦੇ ਲੋਕ ਬੀਜੇਪੀ ਨੂੰ ਕਦੇ ਮਾਫ ਨਹੀਂ ਕਰਨਗੇ। ਔਰ ਸ਼੍ਰੋਮਣੀ ਅਕਾਲੀ ਦਲ ਮਹਿਜ਼ 13 ਚੋਂ ਮਸਾਂ ਇੱਕ ਸੀਟ, ਉਹ ਵੀ ਪਰਿਵਾਰਕ ਸੀਟ। ਜਿਹੜਾ ਡਬਲ ਸਟੈਂਡਰਡ ਹੈ ਨਾ, ਉਹਨੂੰ ਲੋਕ ਪਸੰਦ ਨਹੀਂ ਕਰਦੇ। ਆਉਣ ਵਾਲਾ ਕੱਲ੍ਹ ਜਿਹੜਾ ਹੈ ਉਹ congress ਪਾਰਟੀ ਦਾ ਹੋਏਗਾ। ਇਹ ਕਲੀਅਰ ਕੱਟ ਮੈਂਡੇਟ congress ਪਾਰਟੀ ਨੂੰ ਔਰ ਇਹ ਸੁਨੇਹਾ ਪੂਰੇ ਪੰਜਾਬ 'ਚ ਚਲਾ ਗਿਆ ਹੈ। ਔਰ ਇਹ ਸਤਿਕਾਰਯੋਗ ਸਾਡੇ ਮੇਰੇ ਵੱਡੇ ਭਰਾ ਔਰ congress ਪਾਰਟੀ ਦੇ ਸੀਐਲਪੀ ਦੇ ਲੀਡਰ ਸਰਦਾਰ partap Singh bajwa ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਜਿਨ੍ਹਾਂ ਨੇ congress ਪਾਰਟੀ 'ਚ ਪੂਰੀ ਜੀ ਜਾਨ ਲਾਈ ਔਰ ਆਪਣਾ ਤਨਦੇਹੀ ਦੇ ਨਾਲ ਹਮੇਸ਼ਾ ਆਪਣਾ ਕੰਮ ਕੀਤਾ ਔਰ ਫਰਜ਼ ਨਿਭਾਇਆ, ਆਦਰਨੀय ਸੰਦੀਪ ਸੰਧੂ ਸਾਹਿਬ ਔਰ ਬਹੁਤ ਸਾਰੇ congress ਪਾਰਟੀ ਦੇ ਸਾਡੇ ਸੀਨੀਅਰ ਆਗੂ ਸਾਹਿਬਾਨ। ਅੱਜ ਦੀ ਜਿਹੜੀ ਇਹ ਪੀਸੀ ਹੈ, ਮੈਂ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਸਮੁੱਚੇ ਲੋਕਾਂ ਦਾ, ਗਰੀਬਾਂ ਦਾ, ਮਜ਼ਦੂਰਾਂ ਦਾ, ਕਾਮਿਆਂ ਦਾ, ਹਰ ਜਾਤੀ ਨਾਲ ਸੰਬੰਧ ਰੱਖਣ ਵਾਲੇ ਉਹਨਾਂ ਵਿਅਕਤੀਆਂ ਦਾ, ਹਰ ਧਰਮ ਨੂੰ ਮੰਨਣ ਵਾਲੇ ਉਹਨਾਂ ਸੱਜਣਾ ਦਾ ਔਰ ਖਾਸ ਕਰਕੇ EMPLOYEES ਜਿਹੜੇ ਲੋਕ ਨੇ ਪੰਜਾਬ ਦੇ, ਉਹਨਾਂ ਸਾਰਿਆਂ ਦਾ ਕਿ ਜਿਨ੍ਹਾਂ ਨੇ congress ਪਾਰਟੀ ਦੇ ਵਿੱਚ ਆਪਣਾ ਪੂਰਨ ਵਿਸ਼ਵਾਸ ਜਤਾਉਂਦੇ ਹੋਏ ਬਹੁਤ ਵੱਡਾ ਬਹੁਮਤ congress ਪਾਰਟੀ ਨੂੰ ਦਿੱਤਾ ਹੈ। ਮੈਂ ਇਸ ਗੱਲ ਲਈ ਸਮੂਹ ਪੰਜਾਬੀਆਂ ਦਾ ਸਿਰ ਝੁਕਾ ਕੇ ਧੰਨਵਾਦ ਕਰਨਾ ਚਾਹੁੰਦਾ। ਜਿੱਥੇ ਜਿੱਥੇ ਮੈਂ ਪੰਜਾਬੀਆਂ ਦਾ ਧੰਨਵਾਦ ਕਰਨਾ ਚਾਹੁੰਦਾ, ਉੱਥੇ ਉੱਥੇ ਮੈਂ congress ਦੇ ਸਮੂਹ ਵਰਕਰ ਸਾਥੀਆਂ ਦਾ, ਉਹਨਾਂ ਸਾਥੀਆਂ ਦਾ ਜਿਨ੍ਹਾਂ ਨੇ ਬੂਥਾਂ ਤੇ ਪਹਿਰਾ ਦੇ ਕੇ, ਕਿਉਂਕਿ ਪਿਛਲੇ 2.5 ਸਾਲਾਂ ਦੀ ਜਿਹੜੀ ਮਿਹਨਤ ਮੇਰੀ ਤੇ ਬਾਜਵਾ ਸਾਹਿਬ ਦੀ ਔਰ ਸਮੁੱਚੀ congress ਪਾਰਟੀ ਦੀ ਐਜ਼ ਏ ਟੀਮ ਅਸੀਂ ਜਿਹੜਾ ਕੰਮ ਕੀਤਾ, ਔਰ ਇਸ ਚੁਣਾਵ ਦਰਮਿਆਨ ਬੂਥਾਂ ਤੇ ਜਿਹੜਾ ਲੋਕਾਂ ਨੇ ਪਹਿਰਾ ਦੇ ਕੇ ਮੰਡਲ ਪ੍ਰਧਾਨਾਂ ਨੇ, ਉਹ ਜਿਹੜੀ 25,000 ਬੰਦੇ ਦੀ ਸੈਨਾ ਸੀਗੀ, ਮੈਂ ਉਹਨਾਂ ਦਾ ਵੀ congress ਸਾਡੇ ਵਰਕਰ ਸਾਥੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਜਿਨ੍ਹਾਂ ਦੀ ਮਿਹਨਤ ਰੰਗ ਲਿਆਈ ਹੈ ਔਰ ਇਹ ਸਾਰੇ ਦਾ ਸਾਰਾ ਸਿਹਰਾ congress ਪਾਰਟੀ ਦੇ ਵਰਕਰ ਸਾਥੀਆਂ ਨੂੰ ਜਾਂਦਾ ਹੈ। ਅੱਜ ਮੈਨੂੰ ਲੱਗਦਾ ਦੁਬਾਰਾ ਫੇਰ congress ਪਾਰਟੀ ਦੇ ਅੰਦਰ ਲੋਕਾਂ ਨੇ ਇੱਕ ਵਿਸ਼ਵਾਸ ਜਤਾਇਆ ਕਿ ਇੱਕ congress ਪਾਰਟੀ ਲੋਕਾਂ ਨੂੰ ਵਿਕਲਪ ਦੇ ਤੌਰ ਤੇ ਨਜ਼ਰ ਆਈ ਹੈ। ਤੁਸੀਂ ਦੇਖ ਲਓ, ਦੇਸ਼ ਦੇ ਅੰਦਰ ਜਿਸ ਪ੍ਰਕਾਰ ਦੇ ਹਾਲਾਤ ਸਨ, ਇਹਨਾਂ ਹਾਲਾਤਾਂ ਦੇ ਬਾਵਜੂਦ ਜਿੱਥੇ ਕਿ ਸਾਹਮਣੇ ਵਾਲੇ ਆਪੋਜੀਸ਼ਨ ਪਾਰਟੀ ਦੇ ਪਾਰਟੀਆਂ ਨੂੰ ਕਿਸੇ ਪ੍ਰਕਾਰ ਦੇ ਸਾਰੇ ਅਧਿਕਾਰ ਉਹਨਾਂ ਤੋਂ ਖੋਹ ਲਏ ਗਏ ਸਨ, ਮੈਨੂੰ ਲੱਗਦਾ ਕਿ ਅਗਰ ਐਮਰਜੈਂਸੀ ਦੀ ਵੀ ਗੱਲ ਕਰੀਏ, ਉਸ ਤੋਂ ਬਾਅਦ ਵੀ ਹਰ ਪਾਰਟੀ ਨੂੰ ਲੈਵਲ ਪਲੇਇੰਗ ਫੀਲਡ ਮਿਲਿਆ, ਲੇਕਿਨ ਦੇਸ਼ ਦੇ ਜਿਸ ਪ੍ਰਕਾਰ ਦੇ ਹਾਲਾਤ ਸਨ, ਕਿੰਨਾ ਹਾਲਾਤਾਂ 'ਚ congress ਪਾਰਟੀ ਨੇ ਔਰ ਇੰਡੀਆ ਗਠਬੰਧਨ ਨੇ ਚੁਣਾਵ ਲੜੀ, ਈਡੀ ਔਰ ਸੀਬੀਆਈ ਔਰ ਇਨਕਮ ਟੈਕਸ ਔਰ ਤਮਾਮ ਏਜੰਸੀਆਂ ਦੇ ਡਰ ਦੇ ਬਾਵਜੂਦ ਔਰ ਕਿਸ ਪ੍ਰਕਾਰ ਸਾਡੇ ਜਿਹੜੇ ਅਕਾਊਂਟਸ ਹੈ, ਅਗਰ ਆਪੋਜੀਸ਼ਨ ਪਾਰਟੀ ਦੇ ਅਕਾਊਂਟ ਸੀਜ਼ ਕਰ ਦਿੱਤੇ ਜਾਣ, ਜਾਣੀ ਕਿ ਉਹਨਾਂ ਦੀ ਸਾਹ ਪ੍ਰਣਾਲੀ ਬੰਦ ਕਰ ਦਿੱਤੀ ਜਾਵੇ, ਔਰ ਮੈਂ ਸਮਝਦਾ ਕਿ ਫਿਰ ਉਹਨੂੰ ਕਿਹਾ ਜਾਵੇ ਕਿ ਤੁਸੀਂ ਚੁਣਾਵ ਲੜਨਾ ਹੈ, ਇਹਨਾਂ ਗੰਭੀਰ ਹਾਲਾਤਾਂ ਦੇ ਵਿੱਚ ਅੱਜ ਬਹੁਤ ਵੱਡੀ ਮੈਂ ਸਮਝਦਾ ਕਿ ਜਿੱਤ ਇੰਡੀਆ ਅਲਾਇੰਸ ਦੀ ਔਰ congress ਪਾਰਟੀ ਨੂੰ ਮਿਲੀ ਹੈ। ਹਾਲਾਂਕਿ ਬਹੁਤ ਸਾਰੀਆਂ ਹੇਰਾ ਫੇਰੀਆਂ, ਬਹੁਤ ਸਾਰਾ ਇਲੈਕਸ਼ਨ ਕਮਿਸ਼ਨ ਦੇ ਦਬਾਅ, ਬਹੁਤ ਸਾਰੀਆਂ ਜਗ੍ਹਾ ਤੇ ਤਾਂ ਬਿਨਾਂ ਚੁਣਾਵ ਹੋਏ ਹੀ ਕਈ ਥਾਵਾਂ ਤੇ ਅਨਾਉਂਸ ਕਰ ਦਿੱਤੇ ਗਏ ਕੈਂਡੀਡੇਟ ਯੂਨੈਨਿਮਸਲੀ। ਸੋ ਮੈਂ ਸਮਝਦਾ ਕਿ ਇਹ ਸਾਰੀ ਜਿੱਤ ਦਾ ਸਿਹਰਾ ਮੈਂ ਆਦਰਨੀਯ ਰਾਹੁਲ ਗਾਂਧੀ ਜੀ ਨੂੰ ਔਰ ਖਰਗੇ ਸਾਹਿਬ ਨੂੰ ਇਹ ਪੂਰਾ ਇਹ ਜਿੱਤ ਦਾ ਸਿਹਰਾ ਦਿੰਦਾ। ਸੋ ਨਾਲ ਹੀ ਨਾਲ ਅਗਰ ਮੈਂ ਗੱਲ ਕਰਾਂ ਆਪੋਜੀਸ਼ਨ ਪਾਰਟੀਆਂ ਦੀ, ਮੈਂ ਪਹਿਲਾਂ ਹੀ ਅਕਸਰ ਕਹਿੰਦਾ ਸੀ, ਬੋਲਦਾ ਕਿ ਮੈਂ ਨਾ 13-0 ਦੀ ਗੱਲ ਕਰਾਂ, ਨਾ 0-13 ਦੀ ਗੱਲ ਕਰਾਂ। ਅਕਸਰ ਹੀ ਮੈਂ ਤੇ partap bajwa ਜੀ ਹੋਰਾਂ ਨੇ ਕਦੇ ਕੋਈ ਨੰਬਰ ਨਹੀਂ ਇਸ ਤਰ੍ਹਾਂ ਦਾ ਦਿੱਤਾ ਸੀ ਔਰ ਅਸੀਂ ਦੋਨੋਂ ਜਾਣੇ ਹਮੇਸ਼ਾ ਅਕਸਰ ਇੱਕ ਗੱਲ ਕਹਿੰਦੇ ਸਾਂ ਕਿ congress ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਉੱਭਰ ਕੇ ਆਏਗੀ ਔਰ congress ਪਾਰਟੀ ਦੀਆਂ ਸਭ ਤੋਂ ਵੱਧ ਸੀਟਾਂ congress ਪਾਰਟੀ ਨੂੰ ਮਿਲਣਗੀਆਂ। ਔਰ ਜੋ ਕਹਿੰਦੇ ਸਨ, ਉਸੇ ਤਰ੍ਹਾਂ ਦਾ ਹੀ ਵੇਖਣ ਨੂੰ ਮਿਲਿਆ। ਔਰ ਜੋ ਪ੍ਰਤਾਪ ਸਿੰਘ ਬਾਜਵਾ ਵੀ ਕਦੇ-ਕਦੇ ਮਜ਼ਾਕੀਆ ਪੰਚ ਕਹਿ ਦਿੰਦੇ ਆ ਵੀ ਦਾਰੇ ਦਾ ਭਰਾ ਹੁਣ ਜਾ ਰਿਹਾ ਹੈ, ਜੋ ਇਹਨਾਂ ਨੇ ਕਿਹਾ ਸੀ, ਉਹ ਕਈ ਵਾਰੀ ਜ਼ੁਬਾਨ ਤੇ ਸਰਸਵਤੀ ਬੈਠੀ ਹੁੰਦੀ ਹੈ। ਸੋ ਸੱਚੇ ਪਾਤਸ਼ਾਹ ਨੇ ਉਹ ਵੀ ਮੁਕੰਮਲ ਜੋ ਇਹਨਾਂ ਨੇ ਕਿਹਾ, ਉਹਦੇ ਤੇ ਲੁਧਿਆਣੇ ਦੇ ਲੋਕਾਂ ਨੇ ਮੋਹਰ ਲਾ ਦਿੱਤੀ ਗਈ ਹੈ। ਔਰ ਜਿਸ ਪ੍ਰਕਾਰ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਮਹਿਜ਼ 26 ਮਹੀਨਿਆਂ ਦੇ ਸਮੇਂ ਦੇ ਵਿੱਚ ਨਕਾਰਿਆ, ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਗੱਲ ਹੈ। ਮੈਨੂੰ ਲੱਗਦਾ ਕਿ ਸਾਨੂੰ ਕਿਸੇ ਤੇ ਟਿੱਪਾ ਟਿੱਪਣੀ ਕੀਤੇ ਬਿਨਾਂ ਇਹ ਇੱਕ ਸੁਨੇਹਾ ਹੈ ਸਮੁੱਚੇ ਪੰਜਾਬ ਦੇ ਲੋਕਾਂ ਦਾ ਸੱਤਾਧਰ ਪਾਰਟੀ ਨੂੰ ਕਿ ਅਸੀਂ ਤੁਹਾਨੂੰ ਮੁਕੰਮਲ ਤੌਰ ਤੇ ਨਕਾਰ ਦਿੱਤਾ ਗਿਆ ਹੈ। ਮਹਿਜ਼ ਤਿੰਨ ਸੀਟਾਂ ਆਉਣੀਆਂ, ਜਿਹੜੇ 92 ਸੀਟਾਂ ਦੇ ਨਾਲ ਜਿੱਤ ਕੇ ਗਏ ਸਨ, ਜਿਨ੍ਹਾਂ ਦਾ ਕਬਜ਼ਾ ਸੀ 92 ਵਿਧਾਨ ਸਭਾ ਤੇ, ਲੇਕਿਨ ਕੇਵਲ ਤਿੰਨ ਸੀਟਾਂ ਆਉਣੀਆਂ। ਮੈਂ ਸਮਝਦਾ ਹਾਂ ਕਿ ਇਹ ਆਮ ਆਦਮੀ ਪਾਰਟੀ ਜਿਹੜੀ ਰੋਜ਼ਾਨਾ ਬੜੀਆਂ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਆ, ਉਹਦੇ ਕਾਰਜਕਾਲ ਤੇ ਪੰਜਾਬ ਦੇ ਲੋਕਾਂ ਨੇ ਮੋਹਰ ਲਾ ਦਿੱਤੀ ਗਈ ਹੈ। ਔਰ ਸ਼੍ਰੋਮਣੀ ਅਕਾਲੀ ਦਲ ਮਹਿਜ਼ 13 ਚੋਂ ਮਸਾਂ ਇੱਕ ਸੀਟ, ਉਹ ਵੀ ਪਰਿਵਾਰਕ ਸੀਟ, ਆਪਦੇ ਘਰ ਦੀ ਸੀਟ। ਸਾਰਾ ਸ਼੍ਰੋਮਣੀ ਅਕਾਲੀ ਦਲ ਅੱਜ ਮੈਂ ਸਮਝਦਾ ਕਿ ਬਹੁਤ ਨਿਰਾਸ਼ ਹੈ ਔਰ ਜਿਸ ਪ੍ਰਕਾਰ ਦੇ ਹਾਲਾਤ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਸਾਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੇ, ਕਿਉਂਕਿ ਜਿਹੜਾ ਡਬਲ ਸਟੈਂਡਰਡ ਹੈ ਨਾ, ਉਹਨੂੰ ਲੋਕ ਪਸੰਦ ਨਹੀਂ ਕਰਦੇ। ਤੁਸੀਂ ਬਹੁਤ ਬਹੁਤ ਸਮਾਂ ਟਰਾਈ ਕਰਦੇ ਰਹੇ ਕਿ ਬੀਜੇਪੀ ਦੇ ਨਾਲ ਸਾਡਾ ਗਠਬੰਧਨ ਹੋਏਗਾ। ਅਲਟੀਮੇਟਲੀ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਗੱਲ ਮੁੱਕ ਚੁੱਕੀ ਸੀ, ਲੇਕਿਨ ਫੇਰ ਕਿਤੇ ਨਾ ਕਿਤੇ ਮੇਰੇ ਖਿਆਲ ਲੋਕਾਂ ਨੇ ਪ੍ਰੈਸ਼ਰ ਥੱਲੇ ਉਹਨਾਂ ਨੂੰ ਇਹ ਫੈਸਲਾ ਲੈਣਾ ਪਿਆ ਕਿ ਅਸੀਂ ਆਪ ਇੰਡੀਪੈਂਡੈਂਟ ਚੁਣਾਵ ਲੜਾਂਗੇ। ਅੱਜ ਜਿਹੜੀ 100 ਸਾਲ ਤੋਂ ਵੱਧ ਪੁਰਾਣੀ ਪਾਰਟੀ ਹੈ ਅਕਾਲੀ ਦਲ, ਜਿਹੜਾ ਕਿ ਬਾਦਲ ਦਲ ਬਣ ਕੇ ਰਹਿ ਗਿਆ ਹੈ, ਮੁਕੰਮਲ ਤੌਰ ਤੇ ਹਾਸ਼ੀਏ ਤੇ, ਜਾਣੀ ਕਿ ਉਹਦਾ ਮੁਕੰਮਲ ਅੰਤ ਹੋ ਚੁੱਕਿਆ ਹੈ, ਮੇਰੇ ਸਤਿਕਾਰਯੋਗ ਭਰਾਓ। ਔਰ ਮੈਂ ਇਹ ਵੀ ਕਹਿਣਾ ਚਾਹਾਂਗਾ ਅੱਜ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਕਿ 26 ਸਾਲਾਂ 'ਚ ਪਹਿਲੀ ਵਾਰੀ ਹੋਇਆ ਹੈ ਕਿ ਬੀਜੇਪੀ, ਜਿਹੜੀ ਬੀਜੇਪੀ ਪਾਰਟੀ ਹੈ, ਇਹਨੂੰ ਇੱਕ ਸੀਟ ਪੰਜਾਬ ਦੇ ਵਿੱਚ ਨਹੀਂ ਮਿਲੀ। ਇਹ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ। ਔਰ ਪੰਜਾਬ ਦੇ ਲੋਕਾਂ ਨੇ ਜਿਸ ਪ੍ਰਕਾਰ ਦਾ ਬੀਜੇਪੀ ਦਾ ਵਿਤਕਰਾ ਸੀ ਪੰਜਾਬ ਦੇ ਲੋਕਾਂ ਨਾਲ, ਔਰ ਜਿਸ ਪ੍ਰਕਾਰ ਦੇ ਹਾਲਾਤ ਬਣਾ ਦਿੱਤੇ ਗਏ ਸਨ ਸਾਡੇ ਕਿਸਾਨ ਭਰਾਵਾਂ ਦੇ, ਔਰ ਇੱਕ ਵੀ ਕੋਈ ਨਵੀਂ ਡਿਵੈਲਪਮੈਂਟ ਔਰ ਇੱਕ ਵੀ ਚੀਜ਼ ਮਗਰਲੇ 10 ਸਾਲਾਂ 'ਚ ਪੰਜਾਬ ਨੂੰ ਨਹੀਂ ਮਿਲੀ। ਸੋ ਮੈਂ ਸਮਝਦਾ ਕਿ ਇਹ ਬੀਜੇਪੀ ਨੂੰ ਬਹੁਤ ਵੱਡਾ ਸੁਨੇਹਾ ਪੰਜਾਬ ਦੇ ਲੋਕਾਂ ਨੇ ਦਿੱਤਾ ਹੈ ਕਿ ਪੂਰੇ ਦੇਸ਼ ਭਰ ਦੇ ਵਿੱਚ ਤਾਂ ਕਿਤੇ ਤੁਹਾਡੀ ਦਾਲ ਗਲ ਸਕਦੀ ਹੈ, ਲੇਕਿਨ ਪੰਜਾਬ ਦੇ ਲੋਕ ਬੀਜੇਪੀ ਨੂੰ ਕਦੇ ਮਾਫ ਨਹੀਂ ਕਰਨਗੇ। ਸੋ ਸਾਥੀਓ, ਇਹ ਤਮਾਮ ਸਾਰੀਆਂ ਗੱਲਾਂ ਜਿਹੜਾ ਮੈਂ ਸਮਝਦਾ ਸੀ ਕਿ ਅਸੀਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰੀਏ, ਔਰ ਇਹ ਇਕੱਲੀ ਰਾਜੇ ਵੜਿੰਗ ਦੀ ਜਿੱਤ ਨਹੀਂ ਹੈ। ਇਸ ਜਿੱਤ ਦੇ ਵਿੱਚ ਪੂਰੇ ਦਾ ਪੂਰਾ ਜਿਹੜਾ ਸਹਿਯੋਗ ਹੈ, ਮੈਂ ਸਮਝਦਾ ਕਿ ਜਿਹੜਾ ਦੋਵਾਂ ਸਾਡੀ ਜੋੜੀ ਹਮੇਸ਼ਾ ਬਹੁਤ ਸਾਰਾ ਪਿਆਰ ਨਹੀਂ, ਅਕਸਰ ਹੀ ਹੁੰਦਾ ਹੈ ਕਿ ਜਿਹੜਾ ਸੀਐਲਪੀ ਪੀਸੀਸੀ ਹੈ, ਤੁਸੀਂ ਦੇਖੋ ਈਵਨ ਅਕਾਲੀ ਦਲ ਦੇ ਵਿੱਚ ਜੇ ਤੁਸੀਂ ਗੱਲ ਕਰੋਗੇ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਗੱਲ ਕਰੋਗੇ, ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਸੁਣੀ ਜਾ ਰਹੀ ਹੈ, ਬੀਜੇਪੀ 'ਚ ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਸੁਣੀ ਜਾਂਦੀ ਹੈ। ਲੇਕਿਨ ਜਿਸ ਪ੍ਰਕਾਰ ਦਾ ਪਿਆਰ ਤੇ ਸਹਿਯੋਗ ਇੱਕ ਦੂਜੇ ਤੋਂ ਮਿਲਿਆ, ਔਰ ਸੀਐਲਪੀ ਨੇ ਹਮੇਸ਼ਾ ਬਹੁਤ ਬਹੁਤ ਵੱਡਾ ਦਿਲ ਕਰਕੇ ਹਮੇਸ਼ਾ, ਬੇਸ਼ੱਕ ਮੈਂ ਉਮਰ ਛੋਟਾ, ਮੈਨੂੰ ਪਿਆਰ ਦਿੰਦੇ ਰਹੇ, ਇਹ ਮੈਨੂੰ ਲੱਗਦਾ ਉਹਦਾ ਵੀ ਨਤੀਜਾ। ਔਰ ਨਾਲ ਹੀ ਨਾਲ ਨਾ ਕੇਵਲ ਸਾਡੇ ਦੋਵਾਂ ਦਾ, ਬੇਸ਼ੱਕ ਕੋਈ ਮਾੜਾ ਮੋਟਾ ਕਿਤੇ ਨਾਰਾਜ਼ ਪਰੇਸ਼ਾਨ ਹੋਵੇ, ਔਰ ਜਦੋਂ ਅਸੀਂ ਦੋਨੋਂ ਜਾਣਿਆਂ ਨੇ ਜਾ ਕੇ ਕਿਸੇ ਨਾਲ ਗੱਲ ਕਰਨੀ, ਮੈਨੂੰ ਲੱਗਦਾ ਕਿ ਉਸ ਵੀ ਸਾਰੇ ਸਾਥੀਆਂ ਨੇ ਸਾਨੂੰ ਬਹੁਤ ਮਾਣ ਸਨਮਾਨ ਦਿੱਤਾ। ਅੱਜ ਸਮੁੱਚੀ congress ਪਾਰਟੀ ਦੀ ਇਹ ਜਿੱਤ ਹੈ, ਸਾਡੇ ਦੋਨਾਂ ਦੀ ਜਿੱਤ ਨਹੀਂ ਹੈ। It's a team work, ਤੇ ਅਸੀਂ ਸਾਰਿਆਂ ਨੂੰ ਕੋਸ਼ਿਸ਼ ਕੀਤੀ ਕਿ ਅਸੀਂ ਨਾਲ ਲੈ ਕੇ ਚੱਲੀਏ। ਔਰ ਜਦੋਂ ਵਿਅਕਤੀ ਇਹ ਸੋਚਦਾ ਵੀ ਅਸੀਂ ਸਭ ਨੂੰ ਨਾਲ ਲੈ ਕੇ ਚੱਲਣਾ ਹੈ, ਤਾਂ ਫਿਰ ਪਰਮਾਤਮਾ ਸੱਚੇ ਪਾਤਸ਼ਾਹ ਵੀ ਮੇਰਾ ਖਿਆਲ ਕਿਰਪਾ ਕਰਦਾ ਹੈ। ਔਰ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਅਸੀਂ ਇੱਕ ਟੀਮ ਬਣ ਕੇ ਪੰਜਾਬ ਦੇ ਅੰਦਰ, ਕਿਉਂਕਿ ਹਜੇ ਪੰਜਾਬ ਨੂੰ ਵਧੇਰੇ ਲੋੜ ਹੈ, ਔਰ ਜਿਸ ਪ੍ਰਕਾਰ ਦੇ ਅੱਜ ਪੰਜਾਬ ਦੇ ਹਾਲਾਤ ਨੇ, ਕੋਈ ਇਹ ਨਹੀਂ ਹੈ ਕਿ ਅਸੀਂ 7 ਸੀਟਾਂ ਜਿੱਤ ਗਏ ਤਾਂ ਹੁਣ ਸਭ ਕੁਝ ਠੀਕ ਹੋ ਗਿਆ। ਹਜੇ ਸਾਡੇ ਸਾਹਮਣੇ ਬਹੁਤ ਵੱਡੇ ਚੈਲੰਜਸ ਹੈਗੇ ਨੇ, ਜਿਨ੍ਹਾਂ ਚੈਲੰਜਸ ਨੂੰ ਅਸੀਂ ਲੋਕਾਂ ਨੇ ਪਾਰ ਕਰਨਾ ਹੈ। ਔਰ ਮੈਨੂੰ ਲੱਗਦਾ ਕਿ ਅਗਰ ਟੀਮ ਵਰਕ ਇਕੱਠੇ ਹੋ ਕੇ ਅਸੀਂ ਇਹਨਾਂ ਚੈਲੰਜਸ ਦਾ ਮੁਕਾਬਲਾ ਕਰਾਂਗੇ, ਤਾਂ ਅਸੀਂ ਅਵਸ਼ਯ ਰੂਪ ਦੇ ਵਿੱਚ 2027 ਜਿਹਦਾ ਸੁਨੇਹਾ ਪੰਜਾਬ ਦੇ ਲੋਕਾਂ ਨੇ ਇਹਨਾਂ ਚੁਣਾਵਾਂ ਦੇ ਵਿੱਚ ਦੇ ਦਿੱਤਾ ਗਿਆ ਹੈ ਕਿ ਆਉਣ ਵਾਲਾ ਕੱਲ ਜਿਹੜਾ ਹੈ ਉਹ congress ਪਾਰਟੀ ਦਾ ਹੋਏਗਾ। ਇਹ ਕਲੀਅਰ ਕੱਟ ਮੈਂਡੇਟ congress ਪਾਰਟੀ ਨੂੰ ਔਰ ਇਹ ਸੁਨੇਹਾ ਪੂਰੇ ਪੰਜਾਬ 'ਚ ਚਲਾ ਗਿਆ ਹੈ। ਔਰ ਇਹਦੇ ਤੇ ਅਸੀਂ ਸਾਰੇ ਜਾਣੇ ਇਹ ਨਹੀਂ ਕਿ ਅੱਜ ਤੋਂ ਇਸ ਗੱਲ ਨੂੰ ਕੰਨ ਪਾ ਲਈਏ ਕਿ ਵੀ ਸੁਨੇਹਾ ਚਲਾ ਗਿਆ ਹੈ। ਅਸੀਂ ਪੂਰਨ ਤੌਰ ਤੇ ਪੰਜਾਬ, ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਕਿਸਾਨਾਂ ਦੇ, ਦੱਬਿਆਂ ਦੇ, ਮਿੱਧਿਆਂ ਦੇ, ਕੁਚਲਿਆਂ ਦੇ, ਇੰਡਸਟਰੀ ਵਾਲਿਆਂ ਦੇ ਤਮਾਮ ਇੰਟਰਸਟ ਜਿਹੜੇ ਹੈਗੇ ਨੇ, ਉਹਨਾਂ ਦੇ ਤਮਾਮ ਮੁੱਦੇ ਨੇ, ਭਾਈਚਾਰਕ ਜਿਹੜੇ ਮੁੱਦੇ ਨੇ, ਤਮਾਮ ਜਿਹੜੇ ਹੋਰ ਗੰਭੀਰ ਮੁੱਦੇ ਨੇ ਪੰਜਾਬ ਦੇ, congress ਪਾਰਟੀ ਆਉਣ ਵਾਲੇ ਸਮੇਂ 'ਚ ਉਹਨਾਂ ਤਮਾਮ ਮੁੱਦਿਆਂ ਤੇ ਵਿਚਾਰ ਵਟਾਂਦਰਾ ਕਰਕੇ ਲੋਕਾਂ ਦੀ ਇੱਛਾ ਦੇ ਮੁਤਾਬਕ ਅਸੀਂ ਆਉਣ ਵਾਲੇ ਕੱਲ੍ਹ ਦੀ ਜਿਹੜੀ ਹੈ ਉਹ ਤਿਆਰੀ ਕਰਾਂਗੇ, ਤਾਂ ਜੋ ਕਿਸੇ ਵਿਅਕਤੀ ਨੂੰ ਵੀ ਇਸ ਦੇ ਵਿੱਚ, ਬੇਸ਼ੱਕ ਉਹ ਮੁਲਾਜ਼ਮ ਵੀ ਹੋਣ, ਕਿਸੇ ਵਿਅਕਤੀ ਨੂੰ ਇਹ ਨਾ ਲੱਗੇ ਕਿ ਪੰਜਾਬ congress ਪਾਰਟੀ ਨੇ ਕੋਈ ਵੀ ਖਿੱਤਾ ਜਾਂ ਕੋਈ ਵੀ ਵਿਅਕਤੀ ਵਿਸ਼ੇਸ਼ ਜਾਂ ਕੋਈ ਵੀ ਪੰਜਾਬ ਦੀ ਗੱਲ ਜਿਹੜੀ ਹੋਣ ਵਾਲੀ ਸੀ, ਉਹ congress ਪਾਰਟੀ ਨੇ ਨਹੀਂ ਕੀਤੀ।